ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ Punjab ਪ੍ਰਧਾਨ ਮਨਜੀਤ ਸਿੰਘ ਧਨੇਰ ਦੀ ਅਗਵਾਈ ਹੇਠ ਬਰਨਾਲਾ ਦੇ ਵਿੱਚ ਸੂਬਾ ਪੱਧਰੀ ਸਮੀਖਿਆ ਬੈਠਕ ਹੋਈ ਹੈ, ਜਿਸ ਵਿੱਚ Punjab ਭਰ ਦੇ ਕਿਸਾਨ ਆਗੂਆਂ ਨੇ ਸ਼ਮੂਲੀਅਤ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਆਗੂ ਮਨਜੀਤ ਸਿੰਘ ਧਨੇਰ ਨੇ ਦੱਸਿਆ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਕੁਲਰੀਆਂ ਦੇ ਧਰਨੇ ਨੂੰ ਲੈ ਕੇ 2 ਅਪ੍ਰੈਲ ਨੂੰ Punjab ਪੱਧਰ ਤੇ ਡੀਸੀ ਅਤੇ ਐਸਐਸਪੀ ਦਫ਼ਤਰਾਂ ਦਾ ਘਿਰਾਓ ਕਰਨ ਦਾ ਫੈਸਲਾ ਲਿਆ ਗਿਆ ਹੈ। ਮੈਂਬਰ ਪਾਰਲੀਮੈਂਟ ਚੋਣਾਂ ਨੂੰ ਲੈ ਕੇ ਜਾਬਤਾ ਲਾਗੂ ਕਰ ਦਿੱਤਾ ਗਿਆ ਹੈ, ਜਿਸ ਕਾਰਨ ਭਾਜਪਾ ਆਗੂਆਂ ਦੇ ਵਿਰੁੱਧ ਪਿੰਡਾਂ ਦੇ ਵਿੱਚ ਮੋਰਚਾ ਖੋਲ੍ਹਿਆ ਜਾਵੇਗਾ। ਇਸ ਦੇ ਨਾਲ ਹੀ ਯੂਨਾਈਟਿਡ ਕਿਸਾਨ ਮੋਰਚਾ ਨੇ 23 ਮਾਰਚ ਨੂੰ ਸ਼ਹੀਦੀ ਦਿਹਾੜਾ ਮਨਾਉਣ ਦਾ ਫੈਸਲਾ ਕੀਤਾ ਹੈ।
ਅੱਜ ਤਰਕਸ਼ੀਲ ਭਵਨ ਬਰਨਾਲਾ ਦੇ ਵਿੱਚ ਸਾਡੀ ਸੂਬਾ ਮੀਟਿੰਗ ਹੋਈ ਹੈ, ਜਿਹੜੀ ਮੰਥਲੀ ਮੀਟਿੰਗ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਅਸੀਂ ਜਿਹੜਾ ਦਿੱਲੀ ਦੇ ਵਿੱਚ ਆਪਣੀ ਮਹਾ ਪੰਚਾਇਤ ਦਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਹੈ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ। ਸਾਤੋਂ ਕੀ ਉੱਥੇ ਕਮੀਆਂ ਰਹਿ ਗਈਆਂ, ਕੀ ਅਸੀਂ ਉੱਥੋਂ ਖੱਟ ਕੇ ਆਏ ਆ, ਕੀ ਕਮਾ ਕੇ ਆਏ ਆ, ਉਹਦਾ ਮਤਲਬ ਰਿਵਿਊ ਕੀਤਾ ਤੇ ਅਗਲੇ ਪ੍ਰੋਗਰਾਮ ਹੈ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਤਿਆਰੀ ਕੀਤੀ ਹੈ ਅਸੀਂ। ਖਾਸ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸੱਦਾ ਦਿੱਤਾ 23 ਮਾਰਚ ਦੇ ਸ਼ਹੀਦਾਂ ਦਾ ਸ਼ਹੀਦੀ ਦਿਨ ਮਨਾਉਣ ਦਾ, ਤੇ ਅੱਗੋਂ ਜਿਹੜਾ ਚੋਣ ਕਮਿਸ਼ਨ ਨੇ ਐਲਾਨ ਕਰਤਾ, ਖਾਸ ਕਰਕੇ ਜਿਹੜੀ ਭਾਜਪਾ ਹਕੂਮਤ ਹੈ ਉਹਦੇ ਖਿਲਾਫ ਮਤਲਬ ਪਿੰਡਾਂ ਦੇ ਵਿੱਚ ਅਸੀਂ ਕਿਹੋ ਜਿਹਾ ਮਾਹੌਲ ਬਣਾਉਣਾ ਹੈ, ਉਹਦੀ ਤਿਆਰੀ ਕੀਤੀ ਹੈ ਅਸੀਂ। ਇੱਕ ਜਿਹੜਾ ਸਾਡਾ ਚੱਲਦਾ ਮੋਰਚਾ ਆਪਣੇ ਕੁਲਰੀਆਂ ਆਪਣੇ ਹੈਗਾ ਬੁਢਲਾਡੇ, ਲਗਾਤਾਰ ਸਾਡਾ 6 ਜਨਵਰੀ ਤੋਂ ਚੱਲਦਾ, ਉਹਦੇ ਸੰਬੰਧ 'ਚ ਅਸੀਂ ਅੱਜ ਵਿਚਾਰ ਵਟਾਂਦਰਾ ਕੀਤਾ, ਕਿਉਂਕਿ ਸਾਡੀ ਉਹ ਜਿਹੜੀ ਕੁਲਰੀਆਂ ਮਸਲੇ ਤੇ ਜਿਹੜੀ ਪਕੜ ਹੈ, ਅਸੀਂ ਪੂਰੀ ਪਕੜ ਕਰਕੇ ਲੱਗਿਆ। ਸੱਚਾਈ ਦਾ ਮੋਰਚਾ ਉਹ, ਕਿਸਾਨਾਂ ਦੀ ਦੋ ਦੋ ਕਨਾਲਾਂ, ਤਿੰਨ ਤਿੰਨ ਕਨਾਲਾਂ ਜ਼ਮੀਨ ਆ, ਜਿਹੜੀ ਬਚਤ ਦੀ ਜ਼ਮੀਨ ਆ, ਉਹ ਕਿਸਾਨਾਂ ਦੇ ਕੋਲੇ ਰਹੇ, ਜਿਹੜੀ ਮਤਲਬ ਗੁੰਡਾ ਢਾਣੀ ਆ ਉਹ ਖੋਹ ਨਾ ਸਕੇ ਉੱਥੇ। ਸਾਡਾ ਇਸ ਕਰਕੇ ਲੋਕਾਂ ਦੇ ਹੱਕ ਦੇ ਵਿੱਚ ਮੋਰਚਾ ਚੱਲ ਰਿਹਾ 6 ਜਨਵਰੀ ਤੋਂ ਲਗਾਤਾਰ। ਅਸੀਂ ਉੱਥੇ ਡਿਪਟੀ ਜਿਹੜਾ ਹੈਗਾ ਡਿਪਟੀ ਹੈ ਡੀਐਸਪੀ ਬੁਢਲਾਡਾ, ਉਹਦੇ ਲੱਗਿਆ ਹੋਇਆ, ਉਹਨੂੰ ਕਾਮਯਾਬ ਕਰਨ ਦੇ ਵਾਸਤੇ ਅਸੀਂ ਅੱਜ ਹੋਰ ਵਾਰਮ ਅਪ ਹੋਏ ਹਾਂ। ਅਸੀਂ ਅੱਜ ਐਲਾਨ ਕੀਤਾ 23 ਮਾਰਚ ਦੇ ਸ਼ਹੀਦਾਂ ਦਾ ਮਤਲਬ ਜਿਹੜਾ ਸ਼ਹੀਦੀ ਦਿਹਾੜਾ, ਉਹ ਵੀ ਉਸ ਮੋਰਚੇ ਤੇ ਮਨਾਇਆ ਜਾਊਗਾ ਮਾਨਸਾ ਜ਼ਿਲ੍ਹੇ ਵੱਲੋਂ। ਤੇ ਉਸ ਤੋਂ ਅੱਗੇ 2 ਅਪ੍ਰੈਲ ਨੂੰ ਬਹੁਤ ਵੱਡੀ ਇੱਕ ਮਤਲਬ ਅਸੀਂ ਇਕੱਠ ਕਰਕੇ, ਬਹੁਤ ਵੱਡਾ ਇਕੱਠ ਕਰਕੇ ਜਿਹੜਾ Punjab ਪੱਧਰ ਦਾ ਹੋਊਗਾ ਸਾਡਾ, ਉਹ ਮਾਨਸਾ ਦਾ ਐਸਐਸਪੀ ਤੇ ਮਾਨਸਾ ਦਾ ਡੀਸੀ, ਜਿਹੜਾ ਹੁਣ ਤੱਕ ਸਾਡੀ ਗੱਲ ਨੂੰ ਠੀਕ ਵੀ ਕਹਿੰਦਾ ਰਿਹਾ ਤੇ ਲਾਰੇ ਵੀ ਲਾਉਂਦੇ ਰਹੇ ਆ, ਮਸਲਾ ਹੱਲ ਨਹੀਂ ਕੀਤਾ, ਉਹਨਾਂ ਦਾ ਘਿਰਾਓ ਕਰਾਂਗੇ ਅਸੀਂ 2 ਜਿਹੜੀ ਅਪ੍ਰੈਲ ਆ, ਉਹ ਅੱਜ ਤਰੀਕ ਤੈਅ ਕਰ ਲਈ। ਉਦੋਂ ਤੱਕ ਪ੍ਰਸ਼ਾਸਨ ਸਾਡਾ ਮਸਲਾ ਜੇ ਹੱਲ ਨਹੀਂ ਕਰਦਾ ਤਾਂ ਉਦੋਂ ਅਸੀਂ ਜਿਹੜਾ ਘਿਰਾਓ ਆ ਉਹ ਸ਼ੁਰੂ ਕਰਾਂਗੇ। ਉਹਨਾਂ ਦਾ ਅੱਗੇ ਕੀ ਬਣਦਾ ਉਹ ਦੇਖਾਂਗੇ। ਤੇ ਭਰਾਤਰੀ ਜਥੇਬੰਦੀਆਂ ਨੇ ਪਹਿਲਾਂ ਵੀ ਸਾਨੂੰ ਹਮਾਇਤ ਦਿੱਤੀ ਆ ਤੇ ਅੱਜ ਵੀ ਅਸੀਂ ਅਪੀਲ ਕਰਦੇ ਆ, ਜਿਹੜੀਆਂ ਭਰਾਤਰੀ ਜਥੇਬੰਦੀਆਂ ਉਸ ਕੁੱਲਰੀਆਂ ਮਸਲੇ ਨੂੰ ਠੀਕ ਸਮਝਦੀਆਂ ਵੀ ਉਹ ਗਰੀਬ ਕਿਸਾਨਾਂ ਦਾ ਮਸਲਾ, ਉਹ ਸਾਡੀ ਸਪੋਰਟ ਤੇ ਆਉਣਗੀਆਂ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਆ, ਮਿਲ ਕੇ ਵੀ ਕਰਾਂਗੇ।
ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਸੂਬਾ ਵਰਕਿੰਗ ਦੀ ਤਰਸੀ ਭਵਨ ਬਰਨਾਲਾ ਮੀਟਿੰਗ ਕੀਤੀ ਆ, ਜਿਹਦੇ 'ਚ ਅਸੀਂ ਇੱਕ ਤਾਂ ਰਿਵਿਊ ਕੀਤਾ ਦਿੱਲੀ ਦਾ, ਉਹਦੇ ਤੇ ਅਸੀਂ ਤਸੱਲੀ ਪ੍ਰਗਟ ਕੀਤੀ ਆ ਕਿ ਉੱਥੇ ਜਿਹੜਾ ਪ੍ਰਭਾਵਸ਼ਾਲੀ ਇਕੱਠ ਰਿਹਾ ਔਰ ਸਾਡੀ ਜਥੇਬੰਦੀ ਨੇ ਜੋ ਕੋਟਾ ਲਾਇਆ ਸੀ ਉਹਦੇ ਤੇ ਵੀ ਅਸੀਂ ਤਸੱਲੀ ਪ੍ਰਗਟ ਕੀਤੀ ਆ। ਨੰਬਰ 2 ਤੇ ਅਸੀਂ ਸੰਯੁਕਤ ਮੋਰਚੇ ਨੇ ਜਿਹੜਾ 23 ਮਾਰਚ ਦਾ ਸ਼ਹੀਦਾਂ ਦਾ ਦਿਹਾੜਾ ਮਨਾਉਣ ਦਾ ਫੈਸਲਾ ਕੀਤਾ, ਉਹਦੇ ਸੰਬੰਧ 'ਚ ਅਸੀਂ ਫੈਸਲੇ ਕੀਤੇ ਆ। ਸਾਰੇ Punjab 'ਚ ਵੱਖ-ਵੱਖ ਜ਼ਿਲ੍ਹਿਆਂ 'ਚੋਂ 23 ਮਾਰਚ ਦੇ ਸ਼ਹੀਦਾਂ ਦੀ ਯਾਦ 'ਚ ਪ੍ਰੋਗਰਾਮ ਕਰਾਂਗੇ। ਵਿਸ਼ੇਸ਼ ਤੌਰ ਤੇ ਇੱਕ ਤਾਂ ਡੱਬਵਾਲੀ ਜਿਹੜਾ ਮੋਰਚਾ ਚੱਲ ਰਿਹਾ ਉਹਦੇ ਤੇ ਮਨਾਵਾਂਗੇ ਤੇ ਵਿਸ਼ੇਸ਼ ਤੌਰ ਤੇ ਮਾਨਸਾ ਕੁੱਲਰਿਆਂ ਦੇ ਮਾਮਲੇ 'ਚ ਜਿਹੜਾ ਬੁਢਲਾਡੇ ਮੋਰਚਾ ਲੱਗਾ ਉਹਦੇ ਤੇ ਵਿਸ਼ੇਸ਼ ਤੌਰ ਤੇ ਅਸੀਂ 23 ਮਾਰਚ ਦੇ ਸ਼ਹੀਦਾਂ 'ਚ ਯਾਦ 'ਚ ਉਹ ਪ੍ਰੋਗਰਾਮ ਕਰਾਂਗੇ। ਉਹਦੇ ਸੰਬੰਧ 'ਚ ਇੱਕ ਜਿਹੜਾ ਕੁੱਲਰੀਆਂ ਵਾਲਾ ਮਾਮਲਾ, ਉਹਦੇ ਸੰਬੰਧ 'ਚ ਅਸੀਂ ਫੈਸਲਾ ਕੀਤਾ ਕਿ ਲਗਾਤਾਰ ਉੱਥੇ ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀਗੇ ਔਰ ਪਹਿਲਾਂ ਵੀ ਅਸੀਂ ਐਸਐਸਪੀ ਤੇ ਡੀਸੀ ਦੇ ਖਿਲਾਫ ਪ੍ਰੋਗਰਾਮ ਦਿੱਤੇ ਸੀ ਤੇ ਐਸਐਸਪੀ ਨੇ ਸਾਨੂੰ ਸੱਦ ਕੇ ਵਿਸ਼ਵਾਸ ਦਵਾਇਆ ਸੀ ਕਿ ਤੁਸੀਂ ਇਹ ਪ੍ਰੋਗਰਾਮ ਪੋਸਟਪੋਨ ਕਰ ਦਿਓ, ਮੈਂ ਤੁਹਾਡੇ ਜਿਹੜੇ ਭੂ ਮਾਫੀਆ ਗਰੋਹ ਹੈ ਜਿਹਦੀ ਸਰਪੰਚ ਅਗਵਾਈ ਕਰਦਾ ਉਹਨਾਂ ਤੇ ਪਰਚੇ ਵੀ ਦਰਜ ਕਰੂੰਗਾ, ਉਹਨਾਂ ਨੂੰ ਗ੍ਰਿਫਤਾਰ ਵੀ ਕਰੂੰਗਾ, ਤੁਹਾਡਾ ਜ਼ਮੀਨ ਦਾ ਮਾਮਲਾ ਵੀ ਹੱਲ ਕਰੂੰਗਾ। ਅਸੀਂ ਤਰਕ ਦੇ ਨਾਲ ਉੱਥੇ ਦੱਸਿਆ ਕਿ ਜਿਹੜੀ ਆਬਾਦਕਾਰ ਜ਼ਮੀਨ ਹੈ ਇਹ ਮੁਰੱਬੇਬੰਦੀ ਵੇਲੇ ਇੱਕ ਬਚਤ ਦੀ ਜ਼ਮੀਨ ਹੈ, ਮੁਰੱਬੇਬੰਦੀ ਵਿਭਾਗ ਨੇ ਉਹਨਾਂ ਨੂੰ ਸੌਂਪੀ ਹੋਈ ਹੈ, ਇਹ ਨਜਾਇਜ਼ ਤੌਰ ਤੇ ਉੱਥੇ ਪੰਚਾਇਤੀ ਜ਼ਮੀਨ ਘੋਸ਼ਿਤ ਕਰ ਰਿਹਾ, ਇਹਦਾ ਹੱਲ ਕਰਾਓ। ਉਹਨਾਂ ਨੇ ਵਿਸ਼ਵਾਸ ਦਵਾਇਆ ਹੱਲ ਕਰਾਂਗੇ। ਉਹ ਤੋਂ ਬਾਅਦ ਫਿਰ ਸਾਨੂੰ ਵਿਸ਼ਵਾਸ ਦਵਾਇਆ। ਇਹ ਲਗਾਤਾਰ ਪੋਲੀਟੀਕਲ ਦਖਲਅੰਦਾਜ਼ੀ ਹੋਣ ਕਰਕੇ ਮਾਨ ਦੀ ਉਹ ਮਸਲੇ ਨੂੰ ਹੱਲ ਨਹੀਂ ਹੋਣ ਦਿੰਦੇ। ਅੱਜ ਅਸੀਂ ਫੈਸਲਾ ਕਰ ਲਿਆ ਕਿ 2 ਅਪ੍ਰੈਲ ਨੂੰ Punjab ਦਾ ਇਕੱਠ ਕਰਕੇ ਐਸਐਸਪੀ ਤੇ ਡੀਸੀ ਦਾ ਇਹ ਘਿਰਾਓ ਕਰਾਂਗੇ। ਜਿਹੜੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਵਿਸ਼ਵਾਸ ਦਵਾਇਆ, ਉਹਨੂੰ ਜਿੰਨਾ ਚਿਰ ਲਾਗੂ ਨਹੀਂ ਕਰਦੇ ਅਸੀਂ ਉੱਥੇ ਆਪਦਾ ਪ੍ਰੋਗਰਾਮ ਰੱਖਾਂਗੇ ਤੇ ਗਾਂਹ ਫੈਸਲਾ ਕਰਾਂਗੇ ਕਿ ਅਗਲਾ ਐਕਸ਼ਨ ਕੀ ਦੇਣਾ।